ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਜੀ ਆਪਣੇ YouTube channel ਤੇ ਤੇ ਮੈਂ ਤੁਹਾਡਾ ਗੁਰਸੇਵਕ ਜੀ ਐਸ ਬ੍ਰਿਕਸ ਬਿਲਡਿੰਗ ਆਪਣੇ ਚੈਨਲ ਦਾ ਨਾਮ, ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ ਨਿੱਘਾ। ਆਸ਼ਾ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਤੁਹਾਨੂੰ ਕੋਠੀ ਦਿਖਾਉਣੇ ਆ ਅੰਦਰੋਂ, ਜਿਹਦੇ ਵਿੱਚ ਇਸ ਟਾਈਮ ਆਪਾਂ ਕੰਮ ਕਰ ਰਹੇ ਹਾਂ। ਸਾਰੀ ਤੁਹਾਨੂੰ ਕੋਠੀ ਅੰਦਰੋਂ ਦਿਖਾਉਣੇ ਆ। ਅੰਦਰ ਕੋਠੀ ਦੇ ਵਿਚਲੇ ਪਾਸੇ ਕੀ ਕੀ ਫੈਸਿਲਿਟੀਆਂ ਤੇ ਕੀ ਕੀ ਆਪਸ਼ਨ ਹੈ। ਆ ਗਿਆ ਜੀ ਪਹਿਲਾ ਆਪਣਾ ਡਰਾਇੰਗ ਰੂਮ, ਜੋ ਕਿ ਓਪਨ ਆ, ਤੇ ਆਹ ਆ ਗਿਆ ਆਪਣਾ ਨਾਲ ਦਾ ਬੈਡਰੂਮ, ਜਿਹਦੇ ਵਿੱਚ ਬਾਥਰੂਮ ਅਟੈਚ ਤੇ dressing room attach, proper shade ਦੇ ਵਿੱਚ ਤਿਆਰ ਆ, ਜੋ ਕਿ ਪਲਸਤਰ ਹੋਣ ਵਾਲੀ ਕੋਠੀ ਆ। ਬਸ ਤਿਆਰੀ ਪਲਸਤਰ ਤੇ ਆ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਆਪਾਂ ਪਲਸਤਰ ਕਰਕੇ ਓਕੇ ਕਰ ਦਿਆਂਗੇ। ਆਹ ਲੌਬੀ ਆ, ਉਹ ਪੌੜੀ ਉੱਪਰ ਤਾਂ ਚੜ੍ਹਦੀ ਆ। ਤੇ ਲੌਬੀ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਕਿਚਨ। ਲੌਬੀ ਦੇ ਵਿੱਚ ਦੀ ਜਾ ਕੇ ਇਹ ਘੱਟੋ ਘੱਟ ਲੌਬੀ ਆਪਣੀ ਤੀਹ ਬਾਈ ਤੀਹ ਦਾ ਸਾਈਜ਼ ਆ। ਤੇ ਆ ਗਈ ਆਪਣੀ ਕਿਚਨ, ਤੁਹਾਨੂੰ ਦਿਖਾਉਂਦੇ ਆਪਾਂ ਕਿਚਨ ਵੀ ਦਿਖਾਉਂਦੇ ਆ। ਕਿਚਨ ਆ ਗਈ ਆਪਣੀ ਕਿਚਨ। ਕਿਚਨ ਦੇ ਵਿੱਚ ਕੀ ਆ? ਤਿੰਨ ਤਰ੍ਹਾਂ ਦੀਆਂ ਸਲੈਬਾਂ ਆਹ, ਫਲ ਫਰੂਟ ਧੋਣ ਵਾਲੀ ਸਲੈਬ ਆ, ਆਹ ਮੇਨ ਸਲੈਬ ਆ ਗਈ ਆਪਣੀ। ਮੇਨ ਸਲੈਬ ਤੋਂ ਬਾਅਦ ਆ ਗਿਆ ਆਪਣਾ, ਉਸ ਤੋਂ ਅੱਗੇ ਆ ਗਈ ਸਲੈਬ ਵਾਸ਼ਿੰਗ ਏਰੀਏ ਦੀ। ਆਹ ਵਾਸ਼ਿੰਗ ਏਰੀਆ ਆ ਗਿਆ, ਜਿੱਥੇ ਬਰਤਨ ਬੁਰਤਨ ਵਗੈਰਾ ਧੋਇਆ ਕਰਨੇ ਆ ਜੀ। ਇਹ ਅਲੱਗ ਚੀਜ਼ ਬਣੀ ਹੋਈ ਆ। ਤੇ ਹੁਣ ਗੱਲ ਕਰਦੇ ਹਾਂ ਆਪਾਂ ਫਿਰ ਦੁਬਾਰਾ ਤੋਂ ਦੂਸਰੇ ਬੈਡਰੂਮ ਦੀ, ਜਿਹਦੇ ਵਿੱਚ ਵਿੰਡੋ ਬਹੁਤ ਤਕੜੀ ਆ, ਖੁੱਲ੍ਹਾ ਡੁੱਲਾ ਰੂਮ ਆ। ਇਹਦੇ ਵਿੱਚ ਵੀ ਅਟੈਚ ਬਾਥਰੂਮ ਦੋਨਾਂ ਕਮਰਿਆਂ ਨਾਲ ਤੇ ਅਟੈਚ ਡਰੈਸਿੰਗ ਰੂਮ। ਤੇ ਹੁਣ ਚੱਲਦੇ ਹਾਂ ਜੋ ਆਪਾਂ ਉੱਪਰ, ਉੱਪਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਸਾਰੀ ਜਗ੍ਹਾ। ਆ ਗਿਆ ਆਪਣੀ ਮੇਨ ਲੌਬੀ। ਲੌਬੀ ਦੇ ਵਿੱਚ ਵੀ ਤੁਸੀਂ ਵਿੰਡੋ ਦੇਖ ਰਹੇ ਹੋ, ਬਹੁਤ ਤਕੜੀਆਂ ਤਕੜੀਆਂ ਵਿੰਡੋ ਲੱਗੀਆਂ। ਆ ਗਿਆ ਆਪਣਾ ਬਾਹਰਲਾ ਪੋਰਚ।
ਆਪਸ਼ਨ ਬਾਹਰਲਾ ਏਰੀਆ ਦੇਖੋ ਸਾਹਮਣੇ ਕਿੱਡੀ ਸੋਹਣੀ ਲੁੱਕ ਲੱਗਦੀ ਹੈ ਜੀ ਤੇ ਕਿੱਡਾ ਸੋਹਣਾ ਡਿਜ਼ਾਈਨ ਬਣਿਆ ਉੱਪਰਲੇ ਪਾਸੇ, ਟੇਪਰ ਗੋਲਾ ਬਣਿਆ ਇਹਦੇ ਉੱਪਰਲੇ ਪਾਸੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਿਹੜਾ ਜਿਹੜਾ ਉੱਪਰਲੇ ਪਾਸੇ ਬਚ ਗਿਆ। ਤੇ ਆਹ ਪੌੜੀ ਆਪਣੀ ਜਿਹੜੀ ਤੀਜੀ ਮੰਜ਼ਿਲ ਨੂੰ ਚੜ੍ਹਦੀ ਆ ਉੱਪਰਲੇ ਪਾਸੇ। ਤੇ ਆਹ ਸਾਰਾ ਜਿਹੜਾ ਏਰੀਆ, ਇਹ ਸਾਰਾ ਓਪਨ ਏਰੀਆ ਵਿਹੜਾ ਇਹ। ਆਹ ਦੇਖੋ ਡਿਜ਼ਾਈਨ, ਸਾਰੇ ਟੇਪਰ ਗੋਲੇ ਬਣੇ ਆ ਉੱਪਰਲੇ ਪਾਸੇ, ਐ ਪੂਰੇ ਨਜ਼ਾਰੇ ਬੱਝੇ ਪਏ। ਕਿਆ ਬਾਤ ਆ, ਸਿਰਾ ਲਵਾਇਆ ਪਿਆ ਜਮਾਂ ਕੰਮ ਦਾ, ਓਕੇ ਰਿਪੋਰਟ ਆ। ਇੱਥੇ ਬਣਨੀ ਆ ਟੇਪਰ ਜਿਹੜੀ ਕੰਪਲੀਟ, ਤੇ ਤੁਹਾਨੂੰ ਦਿਖਾਵਾਂਗੇ ਵੀ ਟੇਪਰ ਬਣ ਗਈ। ਇਹ ਕੰਪਲੀਟ ਹੋਏ ਤੇ ਦਿਖਾਵਾਂਗੇ ਤੁਹਾਨੂੰ। ਤੇ ਉੱਪਰਲੇ ਪੋਰਚ ਤੋਂ ਆਪਾਂ ਸਿੱਧਾ ਤੁਹਾਨੂੰ ਲੈ ਕੇ ਜਾਵਾਂਗੇ ਥੱਲੜੇ ਪੋਰਚ ਤੇ, ਤੇ ਥੱਲੜਾ ਪੋਰਚ ਦਿਖਾਵਾਂਗੇ। ਤੁਸੀਂ ਉੱਪਰਲਾ ਪੋਰਚ ਦੇਖ ਲਓ, ਬੜੇ ਹੀ ਸੁਚੱਜੇ ਤਰੀਕੇ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣੀ ਇੱਟ ਲੱਗੀ ਹੋਈ ਹੈ ਇਹਦੇ ਵਿੱਚ, ਰਾਜਸਥਾਨ ਦੀ ਇੱਟ ਲੱਗੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਥੱਲੜੇ ਪਾਸੇ ਆਪਣਾ ਥੱਲੜਾ ਪੋਰਚ ਪਹਿਲਾ ਇੱਕ ਨੰਬਰ। ਹਾਂਜੀ, ਹੁਣ ਆਪਾਂ ਆ ਗਏ ਜੀ ਥੱਲੜੇ ਪੋਰਚ ਤੇ। ਆਹ ਤੁਸੀਂ ਥੱਲੜਾ ਪੋਰਚ ਦੇਖ ਸਕਦੇ ਹੋ ਜਿਹਦੇ ਵਿੱਚ ਟਰਾਲੀ ਇਸ ਟਾਈਮ ਖੜ੍ਹੀ ਹੋਈ ਹੈ। ਇਹ ਆ ਥੱਲੜਾ ਪੋਰਚ ਆਪਣਾ। ਇਹ ਤੁਹਾਨੂੰ ਆਪਾਂ ਬਾਹਰੋਂ ਵੀ ਦਿਖਾਵਾਂਗੇ, ਥੋੜ੍ਹਾ ਜਿਹਾ ਬਾਹਰਲੇ ਪਾਸੋਂ ਲੁੱਕ ਦਿਖਾਵਾਂਗੇ ਇਹਦੀ। ਇਹਦੇ ਉੱਪਰਲੇ ਪਾਸੇ ਹੀ ਸੇਮ ਟੂ ਸੇਮ ਟੇਪਰ ਗੋਲਾ ਬਣਿਆ, ਜਿਹੜਾ ਤੁਹਾਨੂੰ ਉੱਪਰਲੇ ਪਾਸੇ ਐਸ ਦੋ ਸਾਈਡਾਂ ਤੋਂ ਕੋਠੀ ਦਾ ਫਰੰਟ ਦਿਖਾਈ ਦਿੰਦਾ।